ਮੈਨੂੰ ਕਹਿੰਦਾ ਭੈਣੇ ਕੋਈ ਗੱਲ ਨਹੀਂ, ਤੂੰ ਆਈ ਐ ਮੇਰੇ ਕੋਲੇ, ਬਹੁਤ ਇੱਜ਼ਤ ਦਿੱਤੀ, ਬਹੁਤ ਮਾਣ ਮਹਿਸੂਸ ਹੋਇਆ। ਮੇਰੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਭੈਣੇ ਮੈਂ ਤੇਰਾ ਗੀਤ ਵੀ ਕਰਾਉਂਗਾ, ਤੈਨੂੰ ਮਾਰਕੀਟ ਦੇ ਵਿੱਚ ਲੈ ਕੇ ਆਉਂਗਾ, ਜਿੱਥੋਂ ਤੱਕ ਹੋਈ ਮੈਂ ਉੱਥੋਂ ਤੱਕ ਤੇਰੀ ਸਪੋਰਟ ਕਰੂੰਗਾ। ਪਰ ਕਮੀ ਮਹਿਸੂਸ ਕਰਦੇ ਆ ਕਿ ਅੱਜ ਉਹ ਦੁਨੀਆ ਤੇ ਹੁੰਦਾ, ਅੱਜ ਅਸੀਂ ਵੀ ਕਿਤੇ ਦੀ ਕਿਤੇ ਬੈਠੇ ਹੁੰਦੇ, ਸਾਡੇ ਵੀ ਦਿਨ ਬਦਲ ਜਾਂਦੇ, ਪਰ ਉਹਨਾਂ ਦੇ ਨਾਲ ਸਾਡੇ ਵੀ ਸੁਪਨੇ ਅਧੂਰੇ ਰਹਿ ਗਏ। ਮਾਂ-ਬਾਪ ਦੀ ਕਮੀ ਵੀਰੇ, ਭੈਣ ਭਰਾ ਦੀ ਕਮੀ ਮਹਿਸੂਸ ਹੁੰਦੀ ਹੈ, ਜਿਵੇਂ ਕਿ ਅੱਜ ਸਿੱਧੂ ਮੂਸੇਵਾਲੇ ਵੀਰ ਦੀ ਕਮੀ ਮੈਨੂੰ ਮਹਿਸੂਸ ਹੋਈ ਇੱਥੇ ਉਹਦੀ ਜਗ੍ਹਾ ਤੇ ਆ ਕੇ। ਵੀਰੇ ਨਵੇਂ ਮੁੰਡਿਆਂ 'ਚ ਸੀਗਾ ਵੀਰਾ, ਉਹ ਪਾਪਾ ਨੂੰ ਹਮੇਸ਼ਾ ਹੀ ਸਟੇਜ ਤੇ ਗਾਇਆ ਕਰਦੇ ਸੀ, ਜਿਵੇਂ ਰੁੱਤ ਪਿਆਰ ਦੀ Song, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ ਗਾਇਆ ਕਰਦੇ ਸੀ। ਬਹੁਤ ਕਮੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ।
ਵੋਟਾਂ ਦੇ ਵਿੱਚ ਵੀ ਤੁਹਾਡੇ ਪਿਤਾ ਜੀ ਦਾ ਗੀਤ ਅਕਸਰ ਸਿੱਧੂ ਗਾਉਂਦੇ ਹੁੰਦੇ ਸੀ।
ਹਾਂਜੀ ਵੀਰੇ, ਗਾਉਂਦੇ ਸੀ ਪਾਪਾ ਦੇ ਗੀਤ। ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਬਹਿਣ ਬਣ ਚੋਵੇ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਪਿੰਡ ਮੂਸਾ ਦੇ ਵਿੱਚ ਮੌਜੂਦ ਹਾਂ। ਇੱਥੇ ਸਾਨੂੰ ਮਿਲੇ ਨੇ Harman Chatta, ਜੋ ਕਿ ਸਵਰਗਵਾਸੀ ਨਛੱਤਰ ਛੱਤਾ ਦੀ ਬੇਟੀ ਨੇ। ਨਛੱਤਰ ਛੱਤਾ ਉਹ ਕਲਾਕਾਰ ਨੇ ਜਿਨ੍ਹਾਂ ਦੇ ਗੀਤ ਅੱਜ ਵੀ ਟਰੈਕਟਰਾਂ ਤੇ ਸੁਣੇ ਜਾਂਦੇ ਨੇ, ਟਰੱਕਾਂ ਦੇ ਵਿੱਚ ਵੱਜਦੇ ਨੇ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲਾ ਦੀ ਆਪਣੀ ਹਰ ਸਟੇਜ ਉੱਤੇ ਨਛੱਤਰ ਛੱਤਾ ਜੀ ਦੇ ਗੀਤ ਗਾਉਂਦੇ ਸੀ, ਉਹਨਾਂ ਦੇ ਗੀਤਾਂ ਦੀ ਗੱਲ ਕਰਦੇ ਸੀ। ਗੱਲਬਾਤ ਉਹਨਾਂ ਦੀ ਬੇਟੀ ਦੇ ਨਾਲ ਕਰਾਂਗੇ, ਨਛੱਤਰ ਛੱਤਾ ਜੀ ਦੇ ਨਾਲ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ Harman Chatta, ਗਾਇਕ ਨਛੱਤਰ ਛੱਤਾ ਸਾਹਿਬ ਦੀ ਬੇਟੀ ਜੀ। ਸਬੱਬ ਬਣਿਆ ਵੀਰੇ ਇੱਥੇ ਅੱਜ ਆਉਣ ਦਾ, ਬਹੁਤ ਦੁੱਖ ਵਾਲੀ ਗੱਲ ਹੈ ਕਿ ਇੱਥੇ ਆਏ ਆ ਵੀਰੇ ਦੀ ਸਮਾਧ ਤੇ, ਬਹੁਤ ਦੁੱਖ ਹੋਇਆ ਇਸ ਚੀਜ਼ ਦਾ ਸਾਨੂੰ।
ਹੂੰ ਅੱਛਾ, ਸਿੱਧੂ ਵੀਰ ਵੀ ਅਕਸਰ ਹੀ ਨਛੱਤਰ ਛੱਤਾ ਜੀ ਦੀ ਗੱਲ ਕਰਦੇ ਹੁੰਦੇ ਸੀ। ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਸੀ ਕਿ ਮੇਰੇ ਪਿਤਾ ਨੂੰ ਇੱਕ ਲੈਜੈਂਡ ਕਲਾਕਾਰ ਆ ਜਾਂ ਜਿਹੜਾ ਦੁਨੀਆ ਦਾ ਵੱਡਾ ਕਲਾਕਾਰ ਆ, ਉਹ ਯਾਦ ਕਰਦੇ?
ਬਹੁਤ ਦੁੱਖ ਹੁੰਦਾ ਵੀਰੇ ਇਸ ਚੀਜ਼ ਦਾ ਕਿ ਨਵੇਂ ਮੁੰਡਿਆਂ ਚ ਸੀ, ਜਿਵੇਂ ਵੀਰੇ ਨਵੇਂ ਮੁੰਡਿਆਂ ਚ ਸੀਗਾ ਵੀਰਾ, ਉਹ ਪਾਪਾ ਨੂੰ ਹਮੇਸ਼ਾ ਹੀ ਸਟੇਜ ਤੇ ਗਾਇਆ ਕਰਦੇ ਸੀ, ਜਿਵੇਂ ਰੁੱਤ ਪਿਆਰ ਦੀ Song, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ ਗਾਇਆ ਕਰਦੇ ਸੀ।
ਹੂੰ ਹੂੰ
ਬਹੁਤ ਕਮੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ ਅੱਜ ਵੀ।
ਅੱਛਾ ਅੱਛਾ ਕਦੇ ਮਿਲਣ ਦਾ ਸਬੱਬ ਬਣਿਆ ਸਿੱਧੂ ਵੀਰੇ ਨੂੰ?
ਹਾਂਜੀ ਵੀਰੇ, ਮਿਲ ਕੇ ਗਏ ਉਹਨਾਂ ਦੀ। ਮੰਨ ਲਓ ਮੈਨੂੰ ਨਹੀਂ ਸੀ ਪਤਾ ਵੀ ਮਾਲਕ ਨੇ ਇਦਾਂ ਸਬੱਬ ਬਣਾਇਆ ਵੀ ਉਹਨਾਂ ਦੀ ਬਾਅਦ ਚ ਡੈਥ ਹੋ ਜਾਣੀ ਹੈ। ਮੈਨੂੰ ਬੁਲਾਇਆ ਸੀ ਉਹਨਾਂ ਨੇ, ਮਿਲੀ ਸੀ ਮੈਂ ਉਹਨਾਂ ਨੂੰ, ਘਰ ਆਈ ਸੀ ਉਹਨਾਂ ਦੇ, ਯਾਨੀ ਕਿ ਪਿੰਡ ਦੇ ਵਿੱਚ ਘਰ ਸੀ ਵੀਰੇ ਦਾ ਉਦੋਂ, ਤੇ ਮਿਲ ਕੇ ਗਈ ਆ।
ਅੱਛਾ
ਬਹੁਤ ਰਿਸਪਾਂਸ ਦਿੱਤਾ, ਬਹੁਤ ਵਧੀਆ ਰਿਸਪੈਕਟ ਕੀਤੀ ਮੇਰੇ ਵੀਰੇ ਨੇ ਮੇਰੇ ਆਉਣ ਤੇ। ਮੈਨੂੰ ਕਹਿੰਦਾ ਭੈਣੇ ਕੋਈ ਗੱਲ ਨਹੀਂ, ਤੂੰ ਆਈ ਐ ਮੇਰੇ ਕੋਲੇ, ਬਹੁਤ ਇੱਜ਼ਤ ਦਿੱਤੀ, ਬਹੁਤ ਮਾਣ ਮਹਿਸੂਸ ਹੋਇਆ ਉਦੋਂ ਵੀਰੇ।
ਅੱਛਾ, ਕੋਈ ਗੀਤ ਦੀ ਵੀ ਗੱਲ ਹੋਈ ਵੀ ਗੀਤ ਕਰਾਂਗੇ, ਜਿੱਦਾਂ ਅਕਸਰ ਉਹ ਬਾਕੀ ਕਲਾਕਾਰਾਂ ਦੀ ਹੈਲਪ ਕਰਦੇ ਸੀ?
ਹਾਂਜੀ ਵੀਰੇ, ਮੇਰੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਭੈਣੇ ਮੈਂ ਤੇਰਾ ਗੀਤ ਵੀ ਕਰਾਉਂਗਾ, ਤੈਨੂੰ ਮਾਰਕੀਟ ਦੇ ਵਿੱਚ ਲੈ ਕੇ ਆਉਂਗਾ, ਜਿੱਥੋਂ ਤੱਕ ਹੋਈ ਮੈਂ ਉੱਥੋਂ ਤੱਕ ਤੇਰੀ ਸਪੋਰਟ ਕਰੂੰਗਾ।
ਅੱਛਾ, ਫਿਰ ਹੁਣ ਦੁੱਖ ਤਾਂ ਇਸ ਚੀਜ਼ ਦਾ ਹੋਣਾ ਹੀ ਆ ਕਿ ਜੇ ਸਿੱਧੂ ਹੁੰਦਾ, ਕਿਉਂਕਿ ਸਿੱਧੂ ਦਾ ਤਾਂ ਕਹਿੰਦੇ ਵੀ ਮਤਲਬ ਉਹ ਕਹਿੰਦੇ ਵੀ ਸੋਨਾ ਹੀ ਸੀਗਾ, ਪਾਰਸੀ ਸੀ, ਜਿਹਨੂੰ ਹੱਥ ਲਾ ਦਿੰਦਾ ਸੋਨਾ ਬਣ ਜਾਂਦਾ।
ਪੱਕੀ ਗੱਲ ਆ ਵੀਰੇ, ਸੋਨਾ ਹੀ ਬਣ ਜਾਂਦੀ ਸੀ ਉਹ ਚੀਜ਼। ਪਰ ਕਮੀ ਮਹਿਸੂਸ ਕਰਦੇ ਆ ਕਿ ਅੱਜ ਉਹ ਦੁਨੀਆ ਤੇ ਹੁੰਦਾ, ਅੱਜ ਅਸੀਂ ਵੀ ਕਿਤੇ ਦੀ ਕਿਤੇ ਬੈਠੇ ਹੁੰਦੇ, ਸਾਡੇ ਵੀ ਦਿਨ ਬਦਲ ਜਾਂਦੇ, ਪਰ ਉਹਨਾਂ ਦੇ ਨਾਲ ਸਾਡੇ ਵੀ ਸੁਪਨੇ ਅਧੂਰੇ ਰਹਿ ਗਏ।
ਜਿਵੇਂ ਸਿੱਧੂ ਬਾਈ ਦੇ ਨਾਲ ਹੋਇਆ ਵੀ ਉਹਨਾਂ ਦੇ ਨਾਲ ਵੀ ਜਿਹੜੇ ਸਮਕਾਲੀ ਕਲਾਕਾਰ ਸੀ, ਕਿਤੇ ਨਾ ਕਿਤੇ ਉਹਨਾਂ ਦੇ ਬਹੁਤੀ ਬਣੀ ਨਹੀਂ ਸਿੱਧੂ ਨਾਲ ਕਿਸੇ ਕਾਰਨਾਂ ਕਰਕੇ, ਜਾਂ ਕਹਿ ਸਕਦੇ ਹਾਂ ਵੀ ਸਿੱਧੂ ਵੀਰ ਦੇ ਸੁਭਾਅ ਕਰਕੇ। ਕਿ ਤੁਹਾਡੇ ਪਿਤਾ ਦੇ ਨਾਲ ਵੀ ਕੁਝ ਇਸ ਤਰ੍ਹਾਂ ਦਾ ਸਮਕਾਲੀ ਕਲਾਕਾਰਾਂ ਵੱਲੋਂ ਕੀਤਾ ਵੀ ਉਹਨਾਂ ਦਾ ਜਿਹੜਾ ਉਹ ਇੱਜ਼ਤ ਮਾਣ ਉਹਨਾਂ ਦੇ ਜਾਣ ਤੋਂ ਬਾਅਦ ਨਹੀਂ ਕੀਤਾ ਗਿਆ ਜਿਹੜਾ ਬਣਦਾ ਸੀ?
ਨਹੀਂ ਕੀਤਾ ਵੀਰੇ, ਸਾਡੀ ਕਿਸੇ ਨੇ ਕੋਈ ਰਿਸਪੈਕਟ ਨਹੀਂ ਕੀਤੀ ਵੀਰੇ, ਨਾ ਹੀ ਕੋਈ ਇੱਜ਼ਤ ਕੀਤੀ, ਨਾ ਹੀ ਕੋਈ ਕਲਾਕਾਰ ਸਾਡੇ ਤੱਕ ਪਹੁੰਚਿਆ ਹੈ।
ਅੱਛਾ, ਕਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਰਿਕਾਰਡ ਕਰਿਆ, ਜਿਵੇਂ ਹੋ ਗਈ ਜਾਂ ਬਾਕੀ, ਉਹਨਾਂ ਦੇ ਵਿੱਚੋਂ ਕਿਸੇ ਨੇ ਆ ਕੇ ਘਰੇ ਪੁੱਛਿਆ ਹਾਲ ਚਾਲ?
ਨਹੀਂ ਵੀਰੇ, ਕਿਸੇ ਕੰਪਨੀ ਨੇ ਆ ਕੇ ਨਹੀਂ ਪੁੱਛਿਆ ਵੀਰੇ ਕਦੇ ਵੀ। ਹੁਣ ਬਕਾਇਦਾ ਗੀਤ ਵੀ ਗਾਉਂਦੇ ਆ ਸਿੰਗਰ, ਕਾਫੀ ਸਿੰਗਰ ਆ ਜਿਹੜੇ ਪਾਪਾ ਦੇ ਨਾਮ ਤੋਂ ਅੱਜ ਵੀ ਰੋਟੀ ਖਾ ਰਹੇ ਨੇ। ਬਹੁਤ ਸਿੰਗਰ ਨੇ ਜਿਹੜੇ ਮਾਰਕੀਟ ਦੇ ਵਿੱਚ ਆ ਕੇ ਆਪਦਾ ਚਲਾਈ ਜਾਂਦੇ ਕੰਮ, ਪਰ ਸਾਡੇ ਤੱਕ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ।
ਚਲੋ ਸਵਾਲ ਤੁਹਾਡਾ ਘਰੇਲੂ ਹੋ ਸਕਦਾ, ਪਰ ਤੁਹਾਡੇ ਜਿਹੜੇ ਰਿਸ਼ਤੇ ਚੋਂ ਲੱਗਦੇ ਨੇ ਹਰਬੰਸ ਛੱਤਾ ਜੀ, ਉਹ ਵੀ ਗਾਉਂਦੇ ਨੇ, ਕਿ ਉਹ ਉਹਨਾਂ ਨੇ ਤੁਹਾਡੀ ਸਪੋਰਟ ਕਰੀ ਜਾਂ ਫਿਰ ਉਹ ਅਲੱਗ ਤੋਂ ਚੱਲ ਰਹੇ ਨੇ, ਤੁਸੀਂ ਅਲੱਗ ਹੋ?
ਨਹੀਂ ਵੀਰੇ, ਅਸੀਂ ਅਲੱਗ ਤੋਂ ਚੱਲਦੇ ਹਾਂ ਜੀ। ਮੇਰੀ ਮੈਰਿਜ ਵੀਰੇ ਜਦੋਂ ਹੋਈ ਸੀ, ਮੈਰਿਜ ਤੋਂ ਪਹਿਲਾਂ ਮੈਂ ਇਹ ਗੱਲ ਆਖੀ ਸੀ, ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਗਾਉਣ ਦਾ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਗਾਉਣਾ, ਉਹ ਕਹਿੰਦੇ ਵੀ ਅਸੀਂ ਤੈਨੂੰ ਗਾਇਕੀ ਲਾਈਨ 'ਚ ਨਹੀਂ ਪਾਉਣਾ। ਚਲੋ ਆਪਣੋ ਆਪਣੀ ਸੋਚ ਆ ਉਹਨਾਂ ਦੀ, ਪਰ ਉਹ ਅਲੱਗ ਕਰਦੇ ਆ, ਮੈਂ ਆਪਣਾ ਅਲੱਗ ਕਰਦੀ ਹਾਂ।
ਪਰ ਇਹ ਮਹਿਸੂਸ ਤਾਂ ਹੁੰਦਾ ਅੱਜ ਦੇ ਸਮੇਂ ਦੇ ਵਿੱਚ ਵੀ ਜੇ ਪਿਤਾ ਹੁੰਦੇ ਤਾਂ ਆਪਣੀ ਧੀ ਨੂੰ ਅੱਜ ਗਾਇਕੀ ਦੇ ਵਿੱਚ ਵੱਡਾ ਮੁਕਾਮ ਦਿੰਦੇ, ਅੱਜ ਉਹਨਾਂ ਦੇ ਨਾਲ ਤੁਹਾਡਾ ਵੀ ਨਾਮ ਹੁੰਦਾ।
ਬਹੁਤ ਕਮੀ ਮਹਿਸੂਸ ਹੁੰਦੀ ਹੈ ਵੀਰੇ, ਮਾਂ-ਬਾਪ ਦੀ ਕਮੀ ਵੀਰੇ, ਭੈਣ ਭਰਾ ਦੀ ਕਮੀ ਮਹਿਸੂਸ ਹੁੰਦੀ ਹੈ। ਜਿਵੇਂ ਕਿ ਅੱਜ ਸਿੱਧੂ ਮੂਸੇਵਾਲੇ ਵੀਰ ਦੀ ਕਮੀ ਮੈਨੂੰ ਮਹਿਸੂਸ ਹੋਈ ਇੱਥੇ ਉਹਦੀ ਜਗ੍ਹਾ ਤੇ ਆ ਕੇ, ਬਹੁਤ ਕਮੀ ਮਹਿਸੂਸ ਹੁੰਦੀ ਵੀਰੇ।
ਤੁਸੀਂ ਭਾਵੁਕ ਹੋ ਰਹੇ ਹੋ ਤੇ ਤੁਹਾਡੇ ਮਾਤਾ ਜੀ ਦਾ ਵੀ ਮੈਂ ਜਿਹੜਾ ਦੇਖਿਆ ਆਖਰੀ ਸਮਾਂ ਬਹੁਤਾ ਚੰਗਾ ਨਹੀਂ ਗੁਜ਼ਰਿਆ, ਉਹਨਾਂ ਦੀਆਂ ਵੀਡੀਓ ਵੀ ਅਸੀਂ ਕਈ ਦੇਖੀਆਂ ਵੀ ਉਹ ਉਹਨਾਂ ਦੀ ਜਿਹੜੀ ਦਿਮਾਗੀ ਹਾਲਤ ਵੀ ਕਹਿੰਦੇ ਸਹੀ ਨਹੀਂ ਸੀਗੀ।
ਹਾਂਜੀ, ਉਹਨਾਂ ਦੇ ਮੇਰੇ ਪਾਪਾ ਦੀ ਡੈਥ ਤੋਂ ਬਾਅਦ ਉਹ ਮੈਂਟਲੀ ਅਪਸੈਟ ਕਹਿ ਦਈਏ ਵੀ ਮੈਂ ਉਦਾਂ ਹੋ ਗਈ ਸੀ ਮਾਤਾ। ਉਹਨਾਂ ਨੂੰ ਦੁਨੀਆਦਾਰੀ ਦਾ ਕੋਈ ਪਤਾ ਨਹੀਂ ਸੀ ਵੀਰੇ ਵੀ ਦੁਨੀਆਦਾਰੀ ਕਿੱਥੇ ਵੱਸਦੀ ਹੈ।
ਅੱਛਾ, ਘਰ ਦਾ ਗੁਜ਼ਾਰਾ ਫਿਰ ਤੁਹਾਡੇ ਬ੍ਰਦਰ ਹੈਗਾ ਜਾਂ ਫਿਰ ਕਿੱਦਾਂ ਜੀ ਸਰ?
ਨਹੀਂ ਵੀਰੇ, ਬ੍ਰਦਰ ਵੀ ਡੈਥ ਹੋ ਗਈ ਤੇ ਪਾਪਾ ਜੀ ਤਾਂ ਬਾਨਵੇਂ ਚ ਹੀ ਹੋ ਗਈ ਸੀ ਤੇ ਮਾਤਾ ਵੀ ਦੁਨੀਆ ਤੋਂ ਚਲੇ ਗਏ ਨੇ। ਘਰ ਦੇ ਵਿੱਚ ਸਿਰਫ ਮੈਂ, ਅਸੀਂ ਦੋ ਭੈਣਾਂ ਵੀਰੇ, ਦੋਨਾਂ ਭੈਣਾਂ ਦੀ ਮੈਰਿਜ ਹੋਈ ਹੈ, ਮੈਂ ਆਪਣੇ ਪੇਕੇ ਘਰ ਰਹਿ ਰਹੀ ਹਾਂ।
ਅੱਛਾ, ਤੇ ਘਰ ਦਾ ਜਿਹੜਾ ਪਹਿਲਾਂ ਖਰਚਾ ਸੀ ਫਿਰ ਉਹ ਕਿਵੇਂ ਚਲਾਉਂਦੇ ਸੀ, ਕਿਉਂਕਿ ਆਰਥਿਕ ਹਾਲਾਤ ਤਾਂ ਬਹੁਤ ਮਾੜੇ ਹੋਣੇ ਫਿਰ?
ਵੀਰੇ ਮੇਰੇ ਹਸਬੈਂਡ ਦਿਹਾੜੀਦਾਰ ਬੰਦਾ, ਬਸ ਏਦਾਂ ਹੀ ਖਰਚਾ ਚੱਲਦਾ ਸੀ। ਮੈਨੂੰ ਉਹਨਾਂ ਨੇ ਗਾਇਕੀ ਲਾਈਨ 'ਚ ਵਾੜਿਆ, ਮੈਨੂੰ ਕਹਿੰਦੇ ਵੀ ਤੂੰ ਕੋਈ ਨਾ ਹਿੰਮਤ ਨਾ ਹਾਰ, ਵੀ ਹਿੰਮਤ ਨਹੀਂ ਹਾਰਨੀ, ਆਪਾਂ ਜਿਵੇਂ ਵੀ ਗੁਜ਼ਾਰਾ ਹੋਇਆ ਉਵੇਂ ਕਰਾਂਗੇ। ਵੀਰੇ ਦਿਹਾੜੀਦਾਰ ਬੰਦਾ ਸੀ, ਚਲੋ ਜਿਵੇਂ ਵੀ ਹੋਇਆ ਅਸੀਂ ਆਪਦਾ ਪਿੰਡ 'ਚ ਕੰਮ ਕਰਕੇ ਵੀ ਜਿੱਦਾਂ ਵੀ ਲਾ ਲਓ, ਅਸੀਂ ਆਪਦੇ ਮਕਾਮ ਤੱਕ ਪਹੁੰਚਾਂਗੇ ਜ਼ਰੂਰ।
ਅੱਛਾ, ਕਿੰਨਾ ਕੁ ਰਹਿੰਦਾ ਇੱਕ ਲੇਡੀਜ਼ ਨੂੰ ਜਦੋਂ ਕੋਈ ਕੰਪਨੀਆਂ ਤੱਕ ਜਾਂਦੇ ਹੋ, ਜਾਂ ਕਿਉਂਕਿ ਅੱਜ ਕੱਲ ਜਿਵੇਂ ਕਹਿ ਦਈਏ ਵੀ ਇਨਸਾਨੀ ਦੇ ਰੂਪ ਦੇ ਵਿੱਚ ਕੋਈ ਹੋਰ ਹੀ ਤਰ੍ਹਾਂ ਦੇ ਬੰਦੇ ਬੈਠੇ ਨੇ, ਕਦੇ ਤੁਹਾਡੇ ਨਾਲ ਵੀ ਕੁਛ ਇਦਾਂ ਦਾ ਮਾੜਾ ਬਿਹੇਵੀਅਰ ਕਰਨ ਦੀ ਕੋਸ਼ਿਸ਼ ਕਰੀ ਕਿਸੇ ਨੇ?
ਨਹੀਂ ਵੀਰੇ, ਏਦਾਂ।
ਵੀ ਮਤਲਬ ਕਿਸੇ ਤਰੀਕੇ ਦੇ ਨਾਲ ਵੀ ਤੁਸੀਂ ਇੱਕ ਮਤਲਬ ਤੁਹਾਡੇ ਪਿਤਾ ਜੀ ਦਾ ਐਡਾ ਨਾਮ ਆ, ਪਰ ਕਿਸੇ ਨੇ ਜਾ ਕੇ ਅਣਗੌਲਿਆ ਜਾਂ ਕਰਤਾ ਹੋਵੇ ਵੀ ਕੋਈ ਨਹੀਂ ਕਰ ਲਾਂਗੇ ਹਜੇ ਫੇਰ ਕਦੇ ਟਾਈਮ ਲੱਗੂਗਾ?
ਹਾਂਜੀ ਵੀਰੇ, ਇਦਾਂ ਤਾਂ ਕਾਫੀ ਜਣਿਆਂ ਨੇ ਕਰਿਆ ਮੇਰੇ ਨਾਲ, ਕਾਫੀ ਲੋਕਾਂ ਨੇ ਮੈਨੂੰ ਫੋਨ ਕਾਲ ਵੀ ਲਾਇਆ, ਤੇਰਾ ਗੀਤ ਕਰਾਵਾਂਗੇ ਮਾਰਕੀਟ ਦੇ ਵਿੱਚ, ਤੈਨੂੰ ਲੈ ਕੇ ਆਵਾਂਗੇ, ਪਰ ਵਾਅਦਾ ਇੱਕ ਚ ਵੀਰੇ ਸੌ ਚੋਂ ਕਹਿੰਦੇ ਹੁੰਦੇ ਕੋਈ ਹੁੰਦਾ ਸ਼ੇਰ ਦਲੇਰ ਜਿਹੜਾ ਕੋਈ ਕਿਸੇ ਦਾ ਵਾਅਦਾ ਪੂਰਾ ਕਰਦਾ। ਅਣਖ ਵਾਲੀ ਚੀਜ਼ ਹੁੰਦੀ ਹੈ ਇਹ, ਅਣਖ ਪਗਾਉਣੀ ਬਹੁਤ ਔਖੀ ਆ, ਪਰ ਇਹ ਅੱਜ ਵੀ ਜਿਨ੍ਹਾਂ ਨੇ ਅਣਖ ਪਗਾਈ ਆ ਪਹਿਲੇ ਪੱਧਰ ਤੇ, ਜਿਨ੍ਹਾਂ ਨੇ ਮੇਰੀ ਸਪੋਰਟ ਕਰੀ ਆ, ਅੱਜ ਵੀ ਕਰਦੇ ਆ, ਬਹੁਤ ਮਾਣ ਮਹਿਸੂਸ ਹੁੰਦਾ। ਦੀਪ ਮੇਰੜਾ ਜੀ ਔਰ ਮੇਰਾ ਵੀਰ ਪੁਨੀਤ ਹੈਪੀ ਜੀ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮਾਰਕੀਟ ਦੇ ਵਿੱਚ ਲਿਆਂਦਾ ਔਰ Song ਕਰ ਰਹੇ ਆ, ਬਹੁਤ ਵੱਡਾ ਪ੍ਰੋਜੈਕਟ ਆ ਉਹਨਾਂ ਦਾ, ਅੱਜ ਵੀ ਉਹ ਸਪੋਰਟ ਕਰ ਰਹੇ, ਕੋਈ ਮੇਰਾ ਉਹਨਾਂ ਨਾਲ ਐਗਰੀਮੈਂਟ ਨਹੀਂ ਵੀਰੇ। ਪਰ ਫਿਰ ਵੀ ਪਤਾ ਨਹੀਂ ਕਿਉਂ ਵੀ ਕਿਤੇ ਕਿਤੇ ਆਪਣੇ ਆਪ ਨੂੰ ਮਹਿਸੂਸ ਕਰਦੇ ਵੀ ਕੋਈ ਕਮੀ ਹੋਊਗੀ ਕਿਤੇ ਨਾ ਕਿਤੇ, ਕੋਈ ਵੀ ਲੋਕ ਏਦਾਂ ਦਾ ਵਿਤਕਰਾ ਜਿਹੜਾ ਸਾਡੇ ਨਾਲ ਕਰ ਰਹੇ ਆ, ਕੋਈ ਹੋਊ ਕਿਤੇ ਕੋਈ ਕਮੀ।
ਵੋਟਾਂ ਦੇ ਵਿੱਚ ਵੀ ਤੁਹਾਡੇ ਪਿਤਾ ਜੀ ਦਾ ਗੀਤ ਅਕਸਰ ਸਿੱਧੂ ਗਾਉਂਦੇ ਹੁੰਦੇ ਸੀ?
ਹਾਂਜੀ ਵੀਰੇ, ਗਾਉਂਦੇ ਸੀ ਪਾਪਾ ਦੇ ਕਿਤੇ।
ਅਤੇ ਤੁਹਾਡੇ ਘਰੇ ਵੀ ਕਦੇ ਆਏ ਸਿੱਧੂ ਵੀਰੇ ਹੁਣੇ?
ਨਹੀਂ ਵੀਰੇ, ਸਾਡੇ ਘਰੇ ਕੋਈ ਨਹੀਂ ਆਇਆ।
ਤੁਸੀਂ ਇੱਕ ਵਾਰੀ ਮਤਲਬ ਮਿਲੇ। ਹੋਰ ਕਿਹੜਾ ਇੰਡਸਟਰੀ ਦਾ ਕਲਾਕਾਰ ਆ, ਜਿਵੇਂ ਇੱਧਰ ਮਾਨਸੇ ਇਲਾਕੇ ਦੇ ਵਿੱਚ ਸੁੱਖ ਨਾਲ ਬਹੁਤ ਵੱਡੇ ਕਲਾਕਾਰ ਨੇ ਆਰਨੇਤ ਕੌਰ ਵਾਲਾ ਮਾਨ, ਹੋਰ ਇਹਨਾਂ ਦੇ ਵਿੱਚੋਂ ਕਿਸੇ ਦੇ ਨਾਲ ਤੁਹਾਡਾ ਹੋਇਆ ਕਦੇ ਮੁਲਾਕਾਤ?
ਨਹੀਂ ਵੀਰੇ, ਕਿਸੇ ਨਾਲ ਨਹੀਂ ਹੋਇਆ। ਜੀ ਖਾਨ ਵੀਰੇ ਨੂੰ ਅਸੀਂ ਪਾਪਾ ਦੀ ਬਰਸ਼ੀ ਮਨਾਈ ਸੀ ਮੈਂ ਪਿਛਲੇ ਸਾਲ, ਐਤਕੀ ਵੀ ਵੀਰੇ ਅਸੀਂ ਪਿੰਡ ਆਦਮਪੁਰਾ ਦੇ ਵਿੱਚ ਬਰਸ਼ੀ ਕਰਵਾਉਣ ਜਾ ਰਹੇ ਹਾਂ, ਪਾਪਾ ਦੀ ਸਟੈਚੂ ਲਵਾਉਣ ਦੀ ਕੋਸ਼ਿਸ਼ ਆ ਸਾਡੀ ਵੀ ਲਵਾਈਏ, ਪਰ ਮੈਂ ਕਾਫੀ ਇੰਟਰਵਿਊਆਂ 'ਚ ਗੱਲ ਕੀਤੀ ਸੀ, ਪਰ ਹਜੇ ਤੱਕ ਮੇਰੀ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ ਵੀਰੇ।
ਅੱਛਾ, ਉਦੋਂ ਬਾਅਦ ਕਿਉਂਕਿ ਭਦੌੜ ਦਾ ਤੁਹਾਡੇ ਪਿਤਾ ਜੀ ਦੇ ਨਾਲ ਬਹੁਤ ਜਿਹੜਾ ਨੇੜਿਓਂ ਨਾਤਾ ਰਿਹਾ, ਜਿਹੜੀ ਉੱਥੋਂ ਦੀ ਲੋਕ ਸੰਗੀਤ ਮੰਡਲੀ ਹੈ ਭਦੌੜ, ਉਹਦੇ ਵਿੱਚ ਵੀ ਤੁਹਾਡੇ ਪਿਤਾ ਜੀ ਰਹੇ। ਉਹ ਭਦੌੜ ਦੇ ਲੋਕਾਂ ਨਾਲ ਹੁਣ ਕਦੇ ਹੋਈ ਗੱਲ ਜਾਂ ਉੱਥੇ ਕਦੇ ਗਏ, ਉੱਥੋਂ ਦੇ ਕਿਹੜੇ ਲੋਕ ਆ ਜਿਹੜੀ ਮਦਦ ਕਰਦੇ ਆ?
ਮਦਦ ਵੀਰੇ ਭਦੌੜ ਦੇ ਵਿੱਚ ਸਿੰਗਰ ਸੀਗੇ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਨੇ, ਮੈਂ ਚਲੋ ਉਹਨਾਂ ਦਾ ਨਾਂ ਤਾਂ ਨਹੀਂ ਜਾਣਦੀ, ਪਰ ਉਹ ਮੇਰੇ ਪਾਪਾ ਦੀ ਮਦਦ ਕਰਦੇ, ਸਾਡੀ ਵੀ ਕਰਦੇ ਸੀ। ਅਲਵੇਲਾ ਸੀ, ਅਲਵੇਲਾ ਸਾਹਿਬ, ਉਹ ਵੀ ਸਾਡੀ ਸਪੋਰਟ ਕਰਦੇ ਸੀ ਕਿ ਉਹ ਦੁਨੀਆ 'ਚ ਅੱਜ ਹੈ ਨਹੀਂਗੇ, ਪਰ ਉਸ ਤੋਂ ਬਾਅਦ ਸਾਡੀ ਭਦੌੜ ਦੇ ਵਿੱਚੋਂ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਅੱਛਾ, ਗੀਤ ਭੈਣੇ ਉਹ ਸੁਣਾਓ ਜਰੂਰ, ਇੱਕ ਸਾਉਣ ਦਾ ਮਹੀਨਾ।
ਹੂੰ ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਬਹਿਣ ਬਣ ਚੋਵੇ, ਤੇਰੀਆਂ ਪਹੁਣਾ ਜ਼ਖਮ ਉਚੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਬੇ ਪੱਤਿਆਂ ਨਾ ਵੇ ਪੱਤਿਆਂ ਨਾ ਹਿੱਕ ਪਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਉਸ ਸਮੇਂ ਤੁਹਾਡੇ ਪਿਤਾ ਜੀ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਜਿਹੜੇ ਉਹਨਾਂ ਦੇ ਦੌਰ ਦੇ ਖਹਿੰਦੇ ਰਹੇ ਨੇ, ਕਿਹਾ ਜਾਂਦਾ ਵੀ ਇੱਕ ਵਾਰੀ ਮਾਨਕ ਸਾਹਿਬ ਨੇ ਗਲ ਦੇ ਵਿੱਚੋਂ ਚੈਨ ਲਾਹ ਕੇ ਦਿੱਤੀ, ਕੋਈ ਇਦਾਂ ਵੀ ਕਿੱਸਾ ਸੀਗਾ ਜੀ?
ਵੀਰੇ ਉਦਾਂ ਨਾ ਕੰਪਨੀਆਂ ਦੇ ਵਿੱਚ ਕੋਈ ਹੁੰਦਾ ਸੀ ਇਦਾਂ ਦਾ ਕੋਈ ਸਿਸਟਮ, ਮੰਨ ਲਓ ਹੁਣ ਤਾਂ ਕਾਫੀ ਚੇਂਜ ਹੋ ਚੁੱਕੀਆਂ ਕੰਪਨੀਆਂ ਵੀ। ਉਦੋਂ ਨਾ ਵੀ ਕੋਈ ਹੁੰਦਾ ਸੀ ਜਿਹੜਾ ਕਲਾਕਾਰ ਕੋਈ ਵਧੀਆ ਗਾਉਂਦਾ ਸੀ, ਉਹਨੂੰ ਬਕਾਇਦਾ ਕੰਪਨੀਆਂ ਇਨਾਮ ਦਿੰਦੀਆਂ ਸੀ। ਹੁਣ ਤਾਂ ਰੂਲ ਬਹੁਤ ਚੇਂਜ ਹੋ ਗਏ ਆ। ਉਦੋਂ ਪਾਪੇ ਦੀ ਤੇ ਮਾਨਕ ਦੀ ਆਪਸ ਵਿੱਚ ਕੋਈ ਸੀਗੀ ਟੱਕਰ ਵੀ, ਕਹਿੰਦੇ ਵੀ ਉਹਨਾਂ ਨੇ ਟੀਚਰ ਕੀਤੀ ਸੀ, ਕਹਿੰਦੇ ਵੀ ਇਹ ਕਿੱਦਾਂ ਗਾ ਲੂਗਾ ਕੋਈ ਸਿੰਗਰ, ਇਹਨੂੰ ਗਾਉਣਾ ਤਾਂ ਆਉਂਦਾ ਨਹੀਂ। ਚਲੋ ਵੀ ਪਾਪਾ ਨੇ ਕੋਈ ਵਧੀਆ ਗਾਇਆ ਹੋਣਾਗਾ, ਦੱਸਣ ਦੇ ਵਿੱਚ ਤੇ ਇਹੀ ਆਇਆ ਵੀਰੇ ਵੀ ਉਹਨਾਂ ਨੇ ਚੈਨੀ ਸੀ ਜਿਹੜੀ ਉਹਨਾਂ ਦੇ ਗਲੇ ਚ ਲਾ ਕੇ ਉਹਨਾਂ ਨੇ ਪਾਪਾ ਦੇ ਗਲੇ ਚ ਪਾਤੀ।
ਅੱਜ ਤੁਹਾਡੇ ਪਿਤਾ ਜੀ ਦੇ ਗਾਣੇ ਨੇ ਜਿਹੜੇ ਉਹ ਗੱਡੀਆਂ 'ਚ ਵੱਜਦੇ ਨੇ, ਕਾਰਾਂ 'ਚ ਵੱਜਦੇ ਨੇ, ਪਰ ਜਿਹੜਾ ਤੁਸੀਂ ਉਹ ਹਜੇ ਵੀ ਉਹ ਸਫ਼ਰ ਆ ਜਿਹੜਾ ਬੱਸਾਂ ਸੰਘਰਸ਼ਾਂ, ਤਾਂ ਕਦੇ ਨਾ ਕਦੇ ਇਕੱਲੇ ਬਹਿ ਕੇ ਫਿਰ ਮਨ ਨੂੰ ਸਮਝਾਉਣੇ ਹੋ, ਫਿਰ ਕਿਹਦੇ ਨਾਲ ਗੱਲਾਂ ਕਰਦੇ ਹੋ, ਰੋਨੇ ਵੀ ਹੋ ਕਦੇ ਇਸ ਚੀਜ਼ ਨੂੰ ਲੈ ਕੇ ਵੀ ਸਾਡੇ ਪਿਤਾ ਦੇ ਗਾਣੇ ਤਾਂ ਉਹਨਾਂ ਕਾਰਾਂ 'ਚ ਵੱਜਦੇ ਨੇ ਪਰ ਅੱਜ ਅਸੀਂ ਜਿਹੜੇ ਸਾਡੇ
ਵੀਰੇ ਬਹੁਤ ਦੁੱਖ ਹੁੰਦਾ ਇਸ ਚੀਜ਼ ਦਾ, ਬਹੁਤ ਕਮੀ ਮਹਿਸੂਸ ਕਰਦੇ ਆ। ਜਿਹੜਾ ਸੰਘਰਸ਼ ਆ ਵੀਰੇ ਲੜ ਰਹੀ ਆ ਜ਼ਿੰਦਗੀ 'ਚ, ਹੁਣ ਵੀ ਇਹ ਚੀਜ਼ਾਂ ਮਹਿਸੂਸ ਕਰਦੀ ਵੀ ਅਸੀਂ ਵੀ ਅੱਜ ਨੂੰ ਗੱਡੀਆਂ ਕਾਰਾਂ ਦੇ ਵਿੱਚ ਹੁੰਦੇ। ਹੁਣ ਵੀਰੇ ਮੇਰਾ ਐਡਾ ਸੰਘਰਸ਼ ਆ ਵੀ ਦੇਖੋ ਮੈਂ ਆਪਣੇ ਪਿੰਡ ਤੋਂ ਵੀਰ ਦੇ ਪਿੰਡ ਤੱਕ ਵਹੀਕਲ ਤੇ ਆਈ ਆ, ਇੰਨੀ ਠੰਡ ਆ ਵੀ ਬਹੁਤ ਸੰਘਰਸ਼ ਆ ਵੀਰੇ ਮੇਰਾ ਇਸ ਚੀਜ਼ ਦੇ ਵਿੱਚ।
ਹੂੰ। ਅੱਛਾ, ਘਰ ਦੇ ਹਾਲਾਤ ਠੀਕ ਨੇ ਤੁਹਾਡੇ ਹੁਣ? ਗਾਣੇ ਦੇ ਨਾਲ ਰੋਟੀ ਪੱਕਦੀ ਹੋਗੀ ਜਾਂ ਕਿੱਦਾਂ?
ਵੀਰੇ ਹਜੇ ਏਦਾਂ ਦਾ ਕੋਈ ਨਹੀਂ ਰਿਸਪੌਂਸ, ਹਜੇ ਤਾਂ ਮੈਨੂੰ ਉਦਾਂ ਹੀ ਕੋਈ ਰਿਸਪੌਂਸ ਮਿਲੀ ਜਾਂਦਾ ਵੀ ਜਾਂ ਕੋਈ ਹਜੇ ਮੈਨੂੰ ਉਦਾਂ ਨਹੀਂ ਕੋਈ ਮਿਲਿਆ ਰਿਸਪੌਂਸ ਵੀ, ਜਾਂ ਕੋਈ ਕਿਸੇ ਨੇ ਮੈਨੂੰ ਕਹਿਤਾ ਵੀ ਭੈਣੇ ਆ ਜਾ ਤੇਰਾ ਪ੍ਰੋਗਰਾਮ ਬੁੱਕ ਕਰ ਲੈਣੇ, ਤੈਨੂੰ ਪ੍ਰੋਗਰਾਮ ਤੇ ਲੈ ਚੱਲਦੇ, ਏਦਾਂ ਦਾ ਕੋਈ ਨਹੀਂ। ਗੁਜ਼ਾਰਾ ਹਜੇ ਵੀਰੇ ਜਿੱਦਾਂ ਪਹਿਲਾਂ ਸੀ ਉਦਾਂ ਹੀ।
ਅੱਛਾ, ਕੋਈ ਜਾਂਦੇ ਜਾਂਦੇ ਇੱਕ ਅੱਧਾ ਹੋਰ ਗੀਤ ਸੁਣਾਓ, ਜਿਵੇਂ ਉਹਨਾਂ ਦਾ ਗੀਤ ਬੱਸ ਚੱਲੀ ਵਿਰਕਾਂ ਦੀ, ਜਾਂ ਕੋਈ ਇੱਕ ਵਿਰਸਾ ਗੀਤ ਤੁਸੀਂ ਜਿਹੜਾ ਆਪਾਂ ਗੱਲ ਕਰਦੇ ਸੀ ਉਹ ਗੀਤ ਸੁਣਾ ਦਿਓ।
ਹੂੰ ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾ ਲੋਕੋ ਇਹ ਕਿੱਥੇ ਜੁੜੀਆਂ ਨੇ। ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾ ਲੋਕੋ ਇਹ ਕਿੱਥੇ ਜੁੜੀਆਂ ਨੇ। ਨਾ ਰਹੀਆਂ ਉਹ ਤੀਆਂ ਨਾ ਤਿਉਹਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ। ਫੈਸ਼ਨ ਨੇ ਮੱਤ ਮਾਰੀ ਆਇਆ ਜੁੱਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਜੀਨਾਂ ਦਾ। ਫੈਸ਼ਨ ਨੇ ਮੱਤ ਮਾਰੀ ਆਇਆ ਜੁੱਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਜੀਨਾਂ ਦਾ। ਹੋਰ ਹੀ ਹੋ ਗਏ ਸਾਡੇ ਹਾਰ ਸਿੰਗਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ।
ਕੀ ਬਾਤ ਹੈ, ਬਹੁਤ ਖੂਬ ਤੁਹਾਡੀ ਗਾਇਕੀ ਹੈ। ਹੋਰ ਕਿਸੇ ਸੰਸਥਾ ਵੱਲੋਂ ਜਾਂ ਕਿਤੋਂ ਵੀ ਤੁਹਾਨੂੰ ਕਦੇ ਆਇਆ ਕੋਈ ਸਨਮਾਨ ਪੱਤਰ ਜਾਂ ਕਿਸੇ ਨੇ ਹੌਸਲਾ ਅਫਜ਼ਾਈ?
ਨਹੀਂ ਵੀਰੇ, ਏਦਾਂ ਦਾ ਕੋਈ ਰਿਸਪਾਂਸ ਨਹੀਂ ਆਇਆ ਕਿਸੇ ਪਾਸਿਓਂ ਵੀ। ਹਜੇ ਤੱਕ ਤਾਂ ਸੰਘਰਸ਼ ਹੈ ਜ਼ਿੰਦਗੀ ਦਾ, ਲੜ ਰਹੇ ਆ, ਹਜੇ ਤੱਕ ਪਤਾ ਨਹੀਂ ਕਿੱਥੋਂ ਕੁ ਤੱਕ ਲੜਨਾ ਹੈ, ਹਜੇ ਤੱਕ ਤਾਂ ਸੰਘਰਸ਼ ਹੀ ਹੈ ਵੀਰੇ ਇਸ।
ਕਿਉਂਕਿ ਮੈਂ ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਨਿੱਜੀ ਵਾਸਤਾ ਵੀ ਮੈਂ ਇਸ ਤਰ੍ਹਾਂ ਦੇ ਬਹੁਤ ਲੋਕਾਂ ਨੂੰ ਜਾਣਦਾ ਵੀ ਜਿਨ੍ਹਾਂ ਦੇ ਸਾਰਾ ਕੁਝ ਹੀ ਨਹੀਂ ਹੁੰਦਾ। ਤੁਹਾਡੇ ਬ੍ਰਦਰ ਵੀ ਜਿਵੇਂ ਦੱਸਿਆ ਹੈ ਨਹੀਂ, ਮਾਂ ਵੀ ਹੈ ਨਹੀਂ, ਪਿਓ ਵੀ ਹੈ ਨਹੀਂ, ਤਾਂ ਜ਼ਿੰਦਗੀ ਦਾ ਇੱਕ ਘੁੱਟਣ ਜੀ ਵਾਲੀ ਜ਼ਿੰਦਗੀ ਹੋ ਜਾਂਦੀ ਹੈ।
ਵੀਰੇ। ਬਹੁਤ ਦੁੱਖ ਹੁੰਦਾ ਇਹ ਚੀਜ਼ ਨੂੰ ਛੇੜ ਕੇ ਤਾਂ, ਜਦੋਂ ਇਹ ਚੀਜ਼ ਨੂੰ ਛੇੜਦੇ ਆ ਵੀ ਮਾਂ ਬਾਪ ਦੀ ਕਮੀ ਤਾਂ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ।
ਜਿਵੇਂ ਗਾਣਾ ਸੀ ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ।
ਹਾਂਜੀ, ਪੇਕੇ ਹੁੰਦੇ ਮਾਵਾਂ ਨਾਲ ਵੀਰੇ, ਉਹ ਚੀਜ਼ਾਂ ਵੀ ਸਾਰੇ ਹੀ ਸਾਰਾ ਕੁਛ ਹੀ ਸਮਝ ਲਓ ਮੇਰੇ ਨਾਲ ਹੀ ਹੋਇਆ। ਨਾ ਮਾਂ ਏ, ਨਾ ਪਿਓ ਆ, ਨਾ ਭਰਾ, ਕੁਛ ਵੀ ਨਹੀਂ, ਸਿਰਫ ਪਰਿਵਾਰ ਦੇ ਵਿੱਚ ਸਿਰਫ ਅਸੀਂ ਦੋ ਭੈਣਾਂ ਹੀ ਆ। ਬਹੁਤ ਕਮੀ ਮਹਿਸੂਸ ਹੁੰਦੀ ਹੈ ਜਦੋਂ ਕਿਸੇ ਨੂੰ ਦੇਖੀਦਾ ਮਾਂ ਬਾਪ, ਧੀਆਂ ਆਉਂਦੀਆਂ ਮਾਂ ਬਾਪ ਨੂੰ ਮਿਲਦੀਆਂ, ਪਰ ਮੈਨੂੰ ਇਹ ਚੀਜ਼ ਦੀ ਕਮੀ ਆ ਵੀ ਮੈਂ ਆਪਦੇ ਪੇਕੇ ਸਹੁਰੇ ਪਰਿਵਾਰ ਛੱਡ ਕੇ ਆਪਦੇ ਪੇਕੇ ਘਰ ਬੈਠੀ ਆ।
ਹੂੰ ਚਲੋ, ਤੇ ਇੱਕ ਤਾਂ ਗੀਤ ਮੈਂ ਕਹਿੰਦਾ ਬਹੁਤ ਸੋਹਣੀ ਜਿਵੇਂ ਤੁਹਾਡੀ ਆਵਾਜ਼ ਆ, ਕਿਉਂਕਿ ਆਵਾਜ਼ ਮੇਨ ਗੱਲ ਇਹ ਆ ਵੀ ਪਹੁੰਚਣੀ ਚਾਹੀਦੀ ਹੈ ਲੋਕਾਂ ਤੱਕ। ਤਾਂ ਜਿਹੜੇ ਵੀ ਸੁਣਦੇ ਨੇ ਇਸ ਚੰਗੀ ਗਾਇਕਾ ਨੂੰ, ਹਰਮਨ ਜੀ ਨੂੰ, ਤੁਸੀਂ ਅੱਗੇ ਹੋਰ ਸ਼ੇਅਰ ਕਰੋ, ਇਹਨਾਂ ਦੀ ਜਿੰਨੀ ਹੋ ਸਕਦੀ ਹੈ ਮਦਦ ਕਰੋ, ਆਰਥਿਕ ਵੀ ਕਰੋ, ਵੈਸੇ ਵੀ ਕਰੋ, ਜੇ ਕੋਈ ਗਾਣਾ ਕਰਾ ਸਕਦਾ ਗਾਣਾ ਕਰਾਓ, ਜਿਹੜਾ ਸ਼ੋਅ ਲਵਾ ਸਕਦਾ। ਤਾਂ ਮੈਂ ਇੱਕ ਆਖਰੀ ਗੀਤ ਆ, ਉਹਦੇ ਨਾਲ ਆਪਾਂ ਸਮਾਪਤੀ ਕਰਨੀ, ਕੋਈ ਗੀਤ ਹੋਰ ਸੁਣਾ ਦਿਓ ਜੀ।
ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਬਿਰਲਾ ਹੀ ਖੜੇ। ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਬਿਰਲਾ ਹੀ ਖੜੇ। ਹੋ ਦਿਨ ਚੱਲਦੇ ਭਾਵੇਂ ਮਾੜੇ, ਹੋ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਿਆ।
ਕੀ ਬਾਤ ਹੈ ਭੈਣੇ, ਬਹੁਤ ਧੰਨਵਾਦ। ਸੋ ਇਹ ਸਨ Harman Chatta ਜੀ। ਖਾਸ ਗੱਲ ਇਹ ਹੈ ਕਿ ਇਹਨਾਂ ਦਾ ਜਿਹੜਾ ਦਿਓਰ ਆ ਉਹੀ ਇਹਨਾਂ ਨੂੰ ਸਾਰੇ ਪਾਸੇ ਲੈ ਕੇ ਆਉਂਦਾ, ਕਿਉਂਕਿ ਉਹ ਚਾਹੁੰਦਾ ਹੈ ਵੀ ਇਹਨਾਂ ਦੀ ਜਿਹੜੀ ਗਾਇਕੀ ਹੈ ਹੋਰ ਅੱਗੇ ਆਵੇ। ਤਾਂ ਮੈਂ ਚਾਹੁੰਦਾ ਵੀ ਇਹਨਾਂ ਦੀ ਜਿਹੜੀ ਗਾਇਕੀ ਆ ਤੁਸੀਂ ਇਹਨੂੰ ਸੁਣੋ, ਸ਼ੇਅਰ ਕਰੋ, ਜਿੰਨੀ ਵੀ ਹੋ ਸਕਦੀ ਇਸ ਕਲਾਕਾਰਾਂ ਦੀ ਮਦਦ ਕਰੋ, ਕਿਉਂਕਿ ਇਸ ਤਰ੍ਹਾਂ ਦੇ ਕਲਾਕਾਰ ਨੇ ਜਿਹੜੇ ਐਂ ਰੁਲ ਜਾਂਦੇ ਨੇ। ਤਾਂ ਮੈਂ ਨਹੀਂ ਚਾਹੁੰਦਾ ਵੀ ਕੋਈ ਇਸ ਤਰ੍ਹਾਂ ਦਾ ਜਿਹੜਾ ਹੀਰਾ ਕਲਾਕਾਰ ਆ ਉਹ ਰੁਲੇ। ਤਾਂ ਉਮੀਦ ਕਰਦੇ ਕਿ ਤੁਸੀਂ ਇਸ ਇੰਟਰਵਿਊ ਨੂੰ ਦੇਖੋਗੇ ਵੀ, ਅੱਗੇ ਸ਼ੇਅਰ ਵੀ ਕਰੋਗੇ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓਗੇ ਵੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ, ਮਾਨਸਾ, ਮੂਸਾ।